ਹਾਂਜੀ, ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜਦੋਂ ਕੋਈ ਮਨੁੱਖ ਗਰੀਬੀ ਤੋਂ ਉੱਪਰ ਉੱਠ ਕੇ ਕਿਸੇ ਨਾ ਕਿਸੇ ਮਕਾਮ ਤੇ ਜਾ ਪਹੁੰਚਦਾ ਹੈ, ਤਾਂ ਉਸ ਨੂੰ ਪੁਰਾਣੇ ਲੰਘੇ ਹੋਏ ਪਲਾਂ ਦੀਆਂ ਯਾਦਾਂ ਆਉਂਦੀਆਂ ਨੇ। ਇਸ ਰਚਨਾ ਵਿੱਚ ਵੀ ਇਸੇ ਤਰ੍ਹਾਂ ਵਿਅਕਤੀ ਆਪਣੇ ਪੁੱਤਰ ਨੂੰ ਆਪਣੀ ਹੱਡਬੀਤੀ ਕਹਾਣੀ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਉਹ ਉਹਨਾਂ ਸਮਿਆਂ ਵਿੱਚੋਂ ਲੰਘ ਕੇ ਇੱਥੋਂ ਤੱਕ ਪਹੁੰਚੇ ਨੇ ਜੋ ਬਹੁਤ ਕਠਿਨ ਰਸਤੇ ਸੀ, ਤੇ ਉਹਨਾਂ ਦੇ ਜਨੂੰਨ ਅਤੇ ਉਸ ਪਰਮ ਪਰਮਾਤਮਾ ਦੀ ਮਿਹਰ ਦੇ ਸਦਕਾ ਉਹਨਾਂ ਦੇ ਲਈ ਇਹ ਰਸਤੇ ਸਾਫ਼ ਹੁੰਦੇ ਗਏ। ਉਹ ਵਿਅਕਤੀ ਆਪਣੇ ਪੁੱਤਰ ਨੂੰ ਕਹਿੰਦਾ ਹੈ ਕਿ ਇੰਨਾ ਸਭ ਕੁਝ ਮਿਹਨਤ ਨਾਲ ਬਣਾਇਆ ਹੋਇਆ ਏ, ਨਾ ਕਿ ਕੋਈ ਜੱਦੀ ਪੁਸ਼ਤੀ ਬਣਿਆ ਏ। ਇਸ ਰਚਨਾ ਵਿੱਚ ਵੀ ਬਾਪ ਪੁਰਾਣੇ ਸਮੇਂ ਦੀਆਂ ਯਾਦਾਂ ਨੂੰ ਲਿਖਤ ਦੇ ਜ਼ਰੀਏ ਆਪਣੇ ਪੁੱਤਰ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਹੈ, ਜੋ ਆਪਾਂ ਸਾਰੇ ਸੁਣਦੇ ਹਾਂ। ਕਿੱਥੇ ਕਿੱਥੇ ਰਹਿ ਕੇ ਰਾਤਾਂ ਕੱਟ ਲਈਆਂ, ਹੱਥਾਂ ਵਾਲੀਆਂ ਵਿਆਹੀਆਂ ਵੀ ਹੁਣ ਅੱਟ ਲਈਆਂ। ਕਿੱਥੇ ਕਿੱਥੇ ਰਹਿ ਕੇ ਰਾਤਾਂ ਕੱਟ ਲਈਆਂ, ਹੱਥਾਂ ਵਾਲੀਆਂ ਵਿਆਹੀਆਂ ਵੀ ਹੁਣ ਅੱਟ ਲਈਆਂ। ਇਹ ਨਾ ਸਮਝੀਂ ਸੌਖਾ ਜੇ ਥੋੜ੍ਹਾ ਹੱਸ ਦੇਵਾਂ, ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ, ਨੈਣੋਂ ਨੀਰ ਨੀ ਸੁੱਕਣੇ ਜੇ ਤੈਨੂੰ ਪੁੱਛ ਦੇਵਾਂ। ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ, ਨੈਣੋਂ ਨੀਰ ਨੀ ਸੁੱਕਣੇ ਜੇ ਤੈਨੂੰ ਪੁੱਛ ਦੇਵਾਂ। ਕਿਵੇਂ ਸੀ ਬਚਪਨ ਲੰਘਿਆ, ਫੀਸਾਂ ਕਿੰਜ ਭਰੀਆਂ, ਸੁਭਾਅ ਤੋਂ ਸੀ ਉਹ ਸਖਤ ਤੇ ਜਾਪਣ ਅੱਜ ਪਰੀਆਂ। ਕਿਵੇਂ ਸੀ ਬਚਪਨ ਲੰਘਿਆ, ਫੀਸਾਂ ਕਿੰਜ ਭਰੀਆਂ, ਸੁਭਾਅ ਤੋਂ ਸੀ ਉਹ ਸਖਤ ਤੇ ਜਾਪਣ ਅੱਜ ਪਰੀਆਂ। ਲਖਬੀਰ ਮੈਡਮ ਨਾ ਭੁੱਲਦੀ ਪਿੱਛੇ ਮੁੜ ਵੇਹਵਾਂ, ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ, ਨੈਣੋਂ ਨੀਰ ਨੀ ਸੁੱਕਣੇ ਜੇ ਤੈਨੂੰ ਪੁੱਛ ਦੇਵਾਂ। ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ, ਨੈਣੋਂ ਨੀਰ ਨੀ ਸੁੱਕਣੇ ਜੇ ਤੈਨੂੰ ਪੁੱਛ ਦੇਵਾਂ। ਪੜ੍ਹਦੇ ਪੜ੍ਹਦੇ ਬਾਪ ਨਾਲ ਹੱਥ ਵਟਾਉਂਦੇ ਰਹੇ, ਮਾੜੇ ਕੰਮਾਂ ਤੋਂ ਚਾਚੇ ਤਾਏ ਹਟਾਉਂਦੇ ਰਹੇ। ਪੜ੍ਹਦੇ ਪੜ੍ਹਦੇ ਬਾਪ ਨਾਲ ਹੱਥ ਵਟਾਉਂਦੇ ਰਹੇ, ਮਾੜੇ ਕੰਮਾਂ ਤੋਂ ਚਾਚੇ ਤਾਏ ਹਟਾਉਂਦੇ ਰਹੇ। ਤਕੜੇ ਸੀ ਉਹ ਮਾਪੇ, ਮੈਂ ਤਾਂ ਜੱਸ ਦੇਵਾਂ, ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ, ਨੈਣੋਂ ਨੀਰ ਨੀ ਸੁੱਕਣੇ ਜੇ ਤੈਨੂੰ ਪੁੱਛ ਦੇਵਾਂ, ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ।
ਜੀਵਨ ਦਿਲ ਨਾ ਕਰਦਾ ਕੁਝ ਵੀ ਦੱਸਣ ਨੂੰ, ਟਿੱਚਰਾਂ ਲੋਕ ਨੇ ਕਰਦੇ ਆਪਣੇ ਹੱਸਣ ਨੂੰ। ਜੀਵਨ ਦਿਲ ਨਾ ਕਰਦਾ ਕੁਝ ਵੀ ਦੱਸਣ ਨੂੰ, ਟਿੱਚਰਾਂ ਲੋਕ ਨੇ ਕਰਦੇ ਆਪਣੇ ਹੱਸਣ ਨੂੰ। ਜੀ ਕਰਦਾ ਭੂੰਦੜ ਬੀਤੀ ਗੱਲ ਤੋਂ ਨੱਸ ਦੇਵਾਂ, ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ, ਨੈਣੋਂ ਨੀਰ ਨਹੀਂ ਸੁੱਕਣੇ ਜੇ ਤੈਨੂੰ ਪੁੱਛ ਦੇਵਾਂ। ਦੁੱਖਾਂ ਭਰੀ ਕਹਾਣੀ ਜੇ ਤੈਨੂੰ ਦੱਸ ਦੇਵਾਂ, ਨੈਣੋਂ ਨੀਰ ਨਹੀਂ ਸੁੱਕਣੇ ਜੇ ਤੈਨੂੰ ਪੁੱਛ ਦੇਵਾਂ। ਸੋ ਹਾਂਜੀ ਦੋਸਤੋ, ਮੇਰਾ ਮਨ ਕਹਿੰਦਾ ਹੈ ਕਿ ਇਹ ਸਭ ਕੁਝ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਵੀ ਇਹ ਅਹਿਸਾਸ ਹੋਵੇ ਕਿ ਸਾਡੇ ਮਾਪੇ ਨੇ ਕਿਹੋ ਜਿਹੇ ਹਾਲਾਤਾਂ ਵਿੱਚੋਂ ਨਿਕਲ ਕੇ ਸਾਡੇ ਲਈ ਸਭ ਕੁਝ ਕੀਤਾ ਹੈ। ਬੱਚੇ ਆਪਣੇ ਮਾਪਿਆਂ ਦੀ ਮਿਹਨਤ ਨੂੰ ਅਜਾਈਂ ਨਾ ਗਵਾ ਦੇਣ ਤੇ ਅੱਗੇ ਤੋਂ ਇਹ ਸਭ ਕੁਝ ਦੇਖ ਕੇ ਕੋਈ ਫਜ਼ੂਲ ਖਰਚੀ ਵੱਲ ਨਾ ਤੁਰਨ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰਕੇ ਕਮੈਂਟ ਜ਼ਰੂਰ ਕਰੋ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।